ਏਦਾਂ ਹੀ ਫੋਨ ਕਰਦੇ ਰਹਿੰਦੇ ਆ।
ਹਾਂਜੀ ਬਾਬਾ ਜੀ, ਸਵੇਰ ਦੀ ਚਾਹ, ਸਵੇਰ ਦੀ ਕੌਫੀ।
ਦੂਜੀ ਵਾਰੀ।
ਹਾਂਜੀ, ਸਾਡੀ ਸਵੇਰ ਹੋਈ ਆ, ਉਧਰੋਂ ਧੁੱਪ
ਹਾਂ ਹਾਂ
ਉੱਤੋਂ ਹਾਂ, ਉੱਤੋਂ ਮਿੱਠੀ ਮਿੱਠੀ
ਚੜ ਗਈ।
ਪੱਤਿਆਂ ਥੱਲੇ
ਧੁੱਪ, ਮਿੱਠੀ
ਹਾਂ,
ਜੇ ਪੱਤੇ ਲਾਹ ਕੇ
ਉਧਰ
ਮਿੱਠੀ ਕੀ ਹੁਣ ਤਿੱਖੀ
ਤੋੜ ਦਿੰਦੀ
ਅਸੀਂ
ਤਿੱਖੀ ਹੋ ਗਈ ਹੂੰ ਤਾਂ।
ਪੋਟਾ
ਦੂਜੀ ਵਾਰੀ ਲੱਗੇ
ਉਧਰ
ਇੱਧਰ
ਯਾਨੀ ਕਿ ਕਿਲੋ
ਸਾਡਾ ਛੋਟਾ ਭਰਾ ਤਿਆਰ ਹੋ ਗਿਆ ਏ ਜਾਣ ਨੂੰ, ਕਹਿੰਦਾ
ਭਰਾ ਜੀ ਨੇ ਵੀ ਅੱਖਾਂ ਖੋਲ੍ਹ ਲੀਆਂ ਏ। ਹਾਂ
ਸੀਗਾ
ਜਾਣਾ ਹੀ।
ਅਸੀਂ ਅੱਜ ਜਾ ਰਹੇ ਹਾਂ ਜੀ,
ਕਿਲੋ ਆਟਾ
ਹਾਂ, ਚਾਲੇ ਪਾਉਣ ਲਈ ਤਿਆਰੀ ਕਰ ਲਈ ਹੈ ਭਰਾਵਾਂ ਨੇ।
ਅਸੀਂ ਅੱਜ ਮੋੜੇ ਪਾਉਣੇ। ਹੂੰ।
ਹੂੰ।
ਹਾਂ,
ਉਧਰ ਭਰਾ ਜੀ ਫੋਨ ਤੇ ਗੱਲ ਕਰ ਰਹੇ ਨੇ, ਨਾਲ ਕੌਫੀ ਦਾ ਆਨੰਦ ਲੈ ਰਹੇ ਨੇ।
ਇੱਧਰ ਇੱਧਰ ਬਰਾ ਜੀ ਬਿਸਕੁਟ ਖਾ ਰਹੇ ਨੇ।
ਤਿਆਰ ਹੋ ਗਈ ਹੁੰਦੀ ਹੁਣ ਸਕੂਲ ਹੋ ਜਾਣਗੇ, ਵਿੱਚ ਕੁੱਲ ਕਈ ਦੋ ਦੋ ਕਿੱਲੇ ਦੇ ਆ।
ਹਾਂ, ਬਿਸਕੁਟ ਬਾਬਾ ਜੋੜ ਜੋੜ ਕੇ ਖਾਂਦਾ ਏ ਬਾਬਾ ਬਿਸਕੁਟ। ਹੂੰ।
ਉਹ ਨਹੀਂ, ਇਹਨਾਂ 'ਚ ਲੱਗੀ ਹੁੰਦੀ ਗੂੰਦ ਜੀ ਭਰਾਵਾ।
ਆ ਆ ਬਾਹਰ ਨਿਆਣੇ ਬਹੁਤ ਖਾਂਦੇ ਆ ਇਦਾਂ ਦੇ।
ਹਾਂ,
ਹਾਂ
ਮੈਂ ਕਿਹਾ ਯਾਰ ਕਿਤੇ ਲੁਧਿਆਣੇ ਦੇ ਜਾਂ ਜਲੰਧਰ ਨੰਬਰ ਨੰਬਰ ਬੰਦੇ ਨੂੰ ਪਤਾ ਕਰ ਲੈਂਦਾ ਹਨਾ।
ਅੱਜ ਜਿਹੜਾ ਹੈਗਾ ਏ, ਅੱਜ ਦਾ ਸ਼ਡਿਊਲ ਕੀ ਆ ਬਾਬਾ ਜੀ? ਇੱਕ ਤਾਂ ਭਰਾਵਾਂ ਨੂੰ ਤੋਰਨਾ ਹਨਾ, ਉਸ ਤੋਂ ਬਾਅਦ ਗੱਡੀਆਂ ਵੱਲ ਜਾਣਾ
ਹਾਂ,
ਅੱਛਾ,
ਏ ਹਨਾ।
ਬਿਲਕੁਲ।
ਉਹ ਮੈਂ ਕਹਿੰਦਾ ਤਾਂ ਥੋੜ੍ਹਾ ਥੋੜ੍ਹਾ ਚਲੋ ਵੀਹ ਵੀਹ ਲਿਫਾਫੇ ਤੋੜ ਕੇ ਹੁਸ਼ਿਆਰਪੁਰ ਦੇ ਦਿੰਦੇ ਆ।
ਹਾਂ, ਉਸ ਤੋਂ ਬਾਅਦ ਹੋਰ ਕੋਈ ਕੰਮ ਦੇਖਦੇ ਆ ਜੋ ਨਿਕਲਿਆ ਕੁਛ।
ਕਰਨੇ ਪੈਣੇ ਆ ਬਾਈ।
ਹਾਂ, ਕਰਨੇ ਪੈਣੇ ਆ ਬਈ, ਘਰ ਦੇ ਵੀ ਕੰਮ ਆ, ਘਰ ਦੇ
ਆਹੋ, ਮੈਂ ਕਿਹਾ ਵੀਹ ਵੀਹ ਲਿਫਾਫੇ ਕਈ ਤੂੰ ਦੱਸ ਕਿੰਨੇ ਕੁ ਜਾਗੇ।
ਹਾਂ,
ਵੀ ਕਹਿੰਦੇ ਆ ਕਿ ਨਹੀਂ।
ਸਹੀ ਆ।
ਹਾਂ,
ਹੂੰ।
ਕੰਮ ਦਾ ਕੰਮ ਆ ਜੀ।
ਕੰਮ ਤਾਂ ਕੰਮ ਆ, ਕੰਮ ਕਰ।
ਹਾਂ, ਇਸ ਵੀਕ ਦਾ ਕੰਮ ਕਿੰਨਾ ਹੈ?
ਆ ਆਹ ਹੀ ਮੋਜ ਆ।
ਹਾਂ, ਡਿਊਟੀ ਜਾਣਾ।
ਡਿਊਟੀ ਜਾਣਾ।
ਸਹੀ ਗੱਲ ਹੈ।
ਹੁਣ ਆਪਾਂ ਆਪਣੇ ਆਪ ਨੂੰ ਇੰਗਲੈਂਡ 'ਚ ਸਮਝਦੇ ਹਾਂ।
ਹੂੰ।
ਹਾਂ
ਆਹ ਵੀਕ ਅਸੀਂ ਵਿਹਲੇ ਨਹੀਂ।
ਸਹੀ ਗੱਲ।
ਜਾਂ ਫਗਵਾੜੇ ਦਾ ਵੀ ਨੰਬਰ ਹੈ ਨਹੀਂ ਕੋਈ ਵੀ ਹਨਾ।
ਹਾਂ,
ਬੀਜੀ ਆ ਜੀ, ਬੀਜੀ ਪੂਰੇ।
ਬਿਜ਼ੀ।
ਵੀ ਆਈ ਐ ਕਰਨਾ, ਇੱਕ ਆਪਾਂ ਇੱਕ ਵੀਕ ਕਹਿਣਾ
ਹਾਂ। ਯਾ।
ਹਾਂ,
ਹਾਂ, ਇੱਕ।
ਹੂੰ।
ਤੇ ਪੰਜ ਸੱਤ ਗੱਲਾਂ ਸਿੱਖ ਲੈ ਬਾਹਰਲੀਆਂ,
ਹਾਂ ਹਾਂ।
ਸਿੱਖ ਲੰਗਾ।
ਠੀਕ ਹੈ?
ਆਪਣੀ ਭਾਈ ਆਪਣੀ ਕੋਲ ਦੇਖੀ ਕਿੱਦਾਂ ਦੀ ਗੁੰਦ ਵਾਂਗੂ ਐਨ।
ਉਹਦੇ ਵਾਲੀ ਗੱਲ ਹੋ ਜੂਗੀ। ਉਹ ਜਿਹੜਾ ਤਿੰਨ ਚਾਰ ਸ਼ਬਦ ਸਿੱਖ ਕੇ ਆ ਗਿਆ ਸੀ ਪਿੰਡ 'ਚ, ਸੁਣੀ ਸੀ ਗੱਲ ਤੂੰ?
ਆ ਸੁਣਾਈ ਸੁਣਾਈ
ਹਾਂ
ਤਿੰਨ ਚਾਰ ਸ਼ਬਦ ਸਿੱਖ ਕੇ ਪਿੰਡ 'ਚ ਆ ਗਿਆ, ਪਿੰਡ ਸਾਰਾ ਅਨਪੜ੍ਹਾਂ ਦਾ ਸੀ।
ਹੈ।
ਹਾਂ
ਹੂੰ ਹੂੰ।
ਉਹਨੂੰ ਆ ਗਿਆ, yeah yeah what your name, how are you,
ਹਾਂ ਹਾਂ
ਅੱਛਾ ਅੱਛਾ।
I fine, everybody okay.
ਹਾਂ
ਉਹ ਐਂ ਕਰਦਾ ਫਿਰ ਪਿੰਡ ਵਾਲੇ ਕਹਿੰਦੇ ਇਹ ਤਾਂ ਵੱਸੋਂ ਬਾਹਰ ਹੋ ਗਈ ਗੱਲ, ਇਹਦਾ
ਘਰ ਦੇ ਮਾੜਾ ਸੈਂਡ WhatsApp।
ਹਾਂ ਹਾਂ
ਅੰਗਰੇਜ਼ੀ ਦਾ ਸਭ ਦਾ ਮਾਹਰ ਵਾਲਾ ਵੀ ਆਪਾਂ ਬੁਲਾਓ ਹੀ ਨਾ ਇਹਨੂੰ। ਪਿੰਡ ਵਾਲੇ ਕੰਨੀ ਕਤਰਾਜਾ ਕਰਨਾ ਉਹਨੂੰ ਦੇਖ ਕੇ ਵੀ ਅੰਗਰੇਜ਼ੀ ਵਾਲਾ ਆਉਂਦਾ।
ਹਾਂ
ਆਉਂਦੇ ਉਹਨੂੰ ਚਾਰ ਅੱਖਰ ਹੀ ਸੀ, ਉਹਨਾਂ ਨੂੰ ਚਾਰ ਵੀ ਨਹੀਂ ਆਉਂਦੇ ਸੀ ਵਿਚਾਰਿਆਂ ਨੂੰ।
ਚਾਰ ਅੱਖਰ।
ਹੂੰ
ਉਹ ਚਾਰਾਂ 'ਚ ਹੀ ਭੰਬਲ ਭੂਸੇ ਪਾ ਦਿਆ ਕਰੇ। ਤੇ ਉਹ ਭਰਾਵਾ ਹਾਨੀ ਸਾਰ ਨੂੰ ਇੱਕ ਦਿਨ ਅੰਗਰੇਜ਼ ਆ ਗਿਆ ਪਿੰਡ 'ਚ। ਮਾੜੀ ਕਿਸਮਤ ਨੂੰ ਉਹ ਵੀ ਸਾਲਾ ਪਿੰਡ ਹੀ ਫਿਰੇ। ਉਹ ਕਹਿੰਦੇ ਵੀ ਹੁਣ ਲਿਆਓ ਫੜ ਕੇ ਉਹਨੂੰ।
ਅੱਛਾ।
ਹਾਂ
ਉਹ ਲੱਭ ਗਿਆ, ਉਹਨੂੰ ਕਹਿੰਦੇ ਆ ਜਾ ਵੀ, ਕਹਿੰਦੇ ਬੋਲ, ਸਾਨੂੰ ਸਮਝ ਨਹੀਂ ਆਉਂਦੀ।
ਹਾਂ
ਉਹ ਗਿਆ ਅੰਗਰੇਜ਼ ਕੋਲੇ, ਕਹਿੰਦਾ ਹਾਂਜੀ, how are you, yeah yeah what your name, everybody okay.
ਹੂੰ ਹਾਂ ਹਾਂ
ਤੇ ਅੰਗਰੇਜ਼ ਨੇ ਪਹਿਲਾਂ ਤਾਂ ਖੁਸ਼ ਹੋਇਆ ਵੀ how are you, ਚੱਲ ਹਨਾ। ਤੇ ਫਿਰ ਭਰਾਵਾ ਉਹੀ ਗੱਲ ਤਾਂ ਬਾਰ-ਬਾਰ ਪੁੱਛੀ ਜਾਵੇ ਉਹਨੂੰ, what your name, how are you, everybody okay, yeah yeah.
ਹਾਂ
ਤੇ ਜਦੋਂ ਸੱਤ ਅੱਠ ਵਾਰੀ ਕਰਿਆ, ਅੰਗਰੇਜ਼ ਨੂੰ ਚੀਹ ਚੜ ਗਈ।
ਹਾਂ
ਉਹਨੇ ਲਫੇੜਾ ਮਾਰਿਆ ਖਿੱਚ ਕੇ, ਸਟੂਪਿਡ ਕਹਿ ਕੇ ਤੁਰ ਪਿਆ।
ਹਾਂ
ਉਹ ਹੁਣ ਡਰ ਗਿਆ, ਉਹਨੇ ਕਿ ਲੈ ਵੀ ਪਿੰਡ 'ਚ ਬੇਇੱਜ਼ਤੀ ਕਰ ਗਿਆ ਸਾਲਾ ਯਾਰ।
ਹਾਂ
ਫੇਰ ਕਹਿੰਦਾ ਇਹ ਤਾਂ ਅਨਪੜ੍ਹ, ਇਹਨਾਂ ਨੂੰ ਕੀ ਪਤਾ, ਥੱਪੜ ਹੀ ਪਤਾ ਇਹਨਾਂ ਨੂੰ ਤਾਂ ਵੱਜਿਆ ਮੇਰੇ, ਬਾਕੀ ਗੱਲ ਤਾਂ ਇਹਨਾਂ ਨੂੰ ਕੋਈ ਨਹੀਂ ਪਤਾ।
ਹਾਂ ਹਾਂ
ਉਹ ਕਹਿੰਦੇ ਹੁਣ ਦੱਸ ਤੇਰੇ ਥੱਪੜ ਕਿਉਂ ਮਾਰਿਆ? ਕਹਿੰਦਾ ਤੁਹਾਡਾ ਕਰਕੇ।
ਹਾਂ
ਕਹਿੰਦੇ ਸਾਡਾ ਕਰਕੇ ਕਾਹਤੋਂ? ਉਹ ਕਹਿੰਦਾ ਇੰਨਾ ਪੜ੍ਹਿਆ ਲਿਖਿਆ ਹੋ ਕੇ ਇੰਨਾ ਮੂਰਖਾਂ 'ਚ ਕੀ ਕਰਦਾ, ਸਾਡੇ ਨਾਲ ਚੱਲ। ਫੇਰ ਵੀ ਭੰਬਲ ਭੂਸੇ ਪਾ ਗਿਆ ਉਹਨਾਂ ਨੂੰ।
ਹਾਂ, ਫੇਰ ਵੀ ਉੱਤੇ ਲੱਤ ਰੱਖ ਲਈ।
ਹਾਏ ਹਾਏ।
ਹਾਂ
ਫੇਰ ਵੀ ਮੂਰਖ ਉਹਨਾਂ ਨੂੰ ਕਿਹਾ ਗਿਆ ਹੈ।
ਹਾਂ,
ਸਹੀ ਆ।
ਇਹ ਹੁੰਦੇ ਤੇਜ਼ ਤਰਾਰ ਬੰਦੇ।
ਹੂੰ, ਮੌਕੇ ਤੇ ਕਈਆਂ ਨੂੰ
ਹਾਂ, ਬਿਲਕੁਲ ਜੀ।
ਚਲੋ ਆ ਵੀ ਕਿਵੇਂ ਨੇ ਯਾ ਯਾ
ਮੌਕੇ ਤੇ ਬਹੁਤ ਗੱਲ ਆਉਂਦੀ।
ਹਾਂ, ਯਾ ਯਾ ਯਾ। ਚਲੋ ਜੀ, ਆ ਜਾਓ ਜੀ।
ਸਹੀ ਗੱਲ।
ਹਨਾ।
ਲੋ ਜੀ, ਭਰਾ ਜੀ ਹੋਰੀ ਚੱਲੇ ਨੇ।
ਚੱਲੀਏ ਜੀ।
ਹਾਂ,
ਹਾਂਜੀ, ਚੰਗਾ ਵੀ ਰਾਜੂ, ਜਾਣੇ ਆ ਅਸੀਂ ਬਾਬਾ ਜੀ।
ਤੇ ਜਾ ਰਹੇ ਨੇ ਭਰਾ ਜੀ ਹੋਰੀ। ਇਹ ਬਾਬਾ ਜੀ ਸੀ ਆਫ ਕਰਦੇ ਨੇ, ਉਹਨਾਂ ਨੂੰ ਵਿਦਾ ਕਰ ਰਹੇ ਨੇ।
ਠੀਕ ਆ, ਓਕੇ ਮਾਤਾ ਜੀ। ਚੰਗਾ ਜੀ।
ਮੈਨੂੰ ਵਿਦਾ ਕਰੋ, ਮੈਨੂੰ ਵਿਦਾ ਕਰੋ ਹੈ।
ਠੀਕ ਆ ਬਾਈ, ਮਿਲਦੇ ਵੇ ਨਾ।
ਤੁਸੀਂ ਅੱਜ ਲਓ ਦਵਾਈ ਆਪਣੀ ਪਹਿਲਾਂ ਪ੍ਰੋਪਰ, ਦੋ ਦਿਨ ਕਰੋ ਰੈਸਟ।
ਹਾਂ, ਦਵਾਈ ਲੈਣੀ।
ਮੈਂ ਫੋਨ ਕਰੂੰਗਾ ਨਾ।
ਹਾਂ ਹਾਂ, ਠੀਕ ਹੈ। ਚਲੋ ਠੀਕ ਹੈ। ਹਾਂ,
ਠੀਕ ਆ ਬਾਬਾ ਜੀ। ਹਾਂਜੀ ਮੈਂ ਹਾਂਜੀ, ਚਲੋ ਜੀ, ਬੱਚੇ ਆ ਗਏ ਨਾ,
ਹਾਂਜੀ ਹਾਂਜੀ, ਗੇੜਾ ਮਾਰਾਂਗੇ ਜ਼ਰੂਰ।
ਹਾਂ,
ਵਾਈਫ ਨੂੰ ਲੈ ਕੇ ਆਉਂਗੇ। ਚਲੋ ਠੀਕ ਹੈ ਜੀ।
ਕੇਰਾਂ ਤਾਂ ਅਸੀਂ ਆਉਂਦੇ ਹਾਂ ਦੋ ਵਾਰ।
ਚਲੋ ਜੀ।
ਸਾਡਾ ਜੀ ਨਹੀਂ ਲੱਗਣਾ ਹੁਣ ਹੈ।
ਸਾਡਾ ਜੀ ਨਹੀਂ ਲੱਗਦਾ।
ਹਾਂ, ਸਹੀ ਗੱਲ ਆ। ਹੁਣ ਕੱਲੇ ਕੱਲੇ ਜੇ ਲੱਗੂਗਾ।
ਹੁਣ ਐ ਲੱਗਾਂਗੇ ਜਿਵੇਂ ਜਮਾ ਸੁਣਨੇ
ਅਸੀਂ ਤਾਂ ਆ ਗਿਆ ਨਾਲੇ ਦੋ ਦਿਨ ਹੋਰ।
ਹੁਣ ਵਧੀਆ ਚੈਤੇ ਜਿਹਾ ਲੱਗਾ ਸੀਗਾ।
ਗਾਣਾ ਨਹੀਂ ਆਇਆ, ਕਹਿੰਦਾ ਸਾਡਾ ਜੀ ਨਹੀਂ ਲੱਗਦਾ ਯਾਰਾ, ਹੁਣ ਛੇਤੀ ਆ ਜਾ।
ਲੈ ਕੇ ਜਾਣਾ ਤੀਜੇ ਨੂੰ ਰਾਤ।
ਹੂੰ।
ਹੈਨਾ?
ਚਲੋ ਮਾਰੋ
ਮੈਂ ਕਿਹਾ ਚਲੋ।
ਚਲੋ ਠੀਕ ਹੈ ਜੀ, ਮਿਲਦੇ ਆ।
ਸਰ, ਚੱਲ ਮੋੜ ਆਂਦਾ, ਮੈਂ ਚੱਲਦਾ ਨਾਲ ਉੱਥੇ ਤੱਕ।
ਓਕੇ, ਆ ਜਾਓ।
ਲਓ ਭਰਾ ਜੀ, ਬਾਬਾ ਜੀ ਹੈਗੇ ਨੇ ਬਿਮਾਰ ਤੇ ਹਸਪੀਟਲ ਦੇ ਵਿੱਚ ਲੈ ਕੇ ਆਏ ਆ। ਨਮੂਨੀਆ ਜਿਹੜਾ ਹੈ ਉਹ ਹਜੇ ਵੀ ਹੈਗਾ ਏ, ਰਿਪੋਰਟਾਂ ਕਰਾਈਆਂ ਏ ਤੇ ਡਰਿੱਪਾਂ ਲੱਗ ਰਹੀਆਂ ਨੇ। ਠੀਕ ਹੈ, ਡਾਕਟਰ ਕਹਿੰਦੇ ਵੀ ਰੈਸਟ ਦੀ ਜ਼ਰੂਰਤ ਹੈ ਤੇ ਰੈਸਟ ਡਾਕਟਰ ਨੇ ਕਿਹਾ ਵੀ ਸਭ ਤੋਂ ਜ਼ਰੂਰੀ ਹੈ ਭਾਈ ਰੈਸਟ ਕਰੋ, ਫੇਰ ਹੀ ਇਹ ਕੰਟਰੋਲ ਹੋਏਗਾ। ਤੇ ਕਰ ਰਹੇ ਹਾਂ ਜੀ ਕੰਟਰੋਲ, ਦਵਾਈ ਲੈ ਰਹੇ ਹਾਂ। ਡਾਕਟਰ ਸਾਹਿਬ ਨੇ ਚੈੱਕਅਪ ਕੀਤੀ ਹੈ ਤੇ ਡਰਿੱਪਾਂ ਦੇ ਨਾਲ, ਨਸ਼ੇ ਦੇ ਨਾਲ ਆਰਾਮ ਕਰ ਰਹੇ ਨੇ ਹੁਣ। ਤੇ ਆਹ ਰਿਪੋਰਟਾਂ ਨੇ ਆਈਆਂ ਹੋਈਆਂ, ਠੀਕ ਹੈ। ਤੇ ਉਸ ਤੋਂ ਬਾਅਦ ਵੀਡੀਓ ਬਣਾਵਾਂਗੇ ਜੀ ਔਖੇ ਸੌਖੇ, ਤੇ ਫੇਰ ਅੱਗੇ ਦੀ ਅੱਗੇ ਤੁਹਾਨੂੰ ਗੱਲਬਾਤ ਕਰਾਂਗੇ ਅੱਗੇ ਤੁਹਾਡੇ ਨਾਲ। ਹਾਂਜੀ।
ਹੋਰ ਯਾਰ, ਆਪਣੇ ਹੁਣ ਬੰਦੇ ਚਲੇ ਗਏ, ਆਪਾਂ ਰਹਿ ਗਏ ਇਕੱਲੇ।
ਹਾਂ, ਇਕੱਲੇ ਜੇ ਸੁੰਨਾ ਸੁੰਨਾ ਜਿਹਾ ਲੱਗਦਾ ਹੁਣ ਨਾ ਇੱਕ ਵਾਰੀ।
ਠੀਕ ਹੈ, ਅਸੀਂ ਰਹਿ ਗਏ ਕੱਲਮ ਕੱਲੇ ਕੱਲਮ ਕੱਲੇ ਕੱਲੇ ਕੱਲੇ, ਤੇ ਉਧਰੋਂ ਬਿਮਾਰ ਐ ਤੇ
ਹਾਂ ਹਾਂ ਹਾਂ, ਬਿਮਾਰ ਆ। ਅੱਜ ਤਾਂ ਵੀਡੀਓ ਨਹੀਂ ਬਣਾਉਣ ਨੂੰ ਜੀ ਕੀਤਾ ਚੱਜ ਨਾਲ।
ਜੀ ਨਹੀਂ ਕਰਦਾ ਸੀ ਯਾਰ, ਹਨਾ।
ਹਾਂ, ਧੱਕੇ ਜਿਹੇ ਨਾਲ ਬਣਾਈ ਆ।
ਤੇ ਭਰਾ ਬਣ ਕੇ
ਹਾਂ
ਸ਼ੇਅਰ ਕਰੋ ਦੱਬ ਕੇ ਯਾਰ ਇਹਨੂੰ।
ਹਾਂ, ਦੱਬ ਕੇ ਦੱਬ ਕੇ।
ਠੀਕ ਹੈ, ਮੈਨੂੰ ਪਤਾ ਹੈ ਆਪਾਂ ਪਛੜੇ ਵੇ ਆ, ਪਰ ਆਪਾਂ ਨਿਕਲਦੇ ਆ ਅੱਗੇ ਯਾਰ, ਮਾੜਾ ਜਿਹਾ ਸੈੱਟ ਹੋ ਜਾਈਏ ਹਨਾ।
ਹਾਂ। ਹਾਂ।
ਹੁਣ ਬਸ ਕੱਲ ਤੋਂ ਦਵਾਈ ਦਵੂਈ ਲੈ ਕੇ ਸੈੱਟ ਹੁੰਨੇ ਆ, ਫਿਰ ਨਿਕਲਦੇ ਆ ਆਪਾਂ।
ਹਾਂਜੀ, ਬਿਲਕੁਲ ਜੀ।
ਤੁਸੀਂ ਕਿਹੜਾ ਬਾਈ ਬਣ ਕੇ ਕੰਮ ਸ਼ੁਰੂ ਰੱਖੋ ਯਾਰ, ਸ਼ੇਰੋ ਸ਼ੇਰੀ ਹੋਏ ਰਿਹਾ ਕਰੋ ਹਨਾ।
ਹੁਣ ਸ਼ੁਰੂ ਰੱਖੋ, ਹਾਂ। ਹਾਂ, ਬਿਲਕੁਲ ਜੀ।
ਕਿਸੇ ਨੇ ਇੱਧਰ ਨੂੰ ਭੇਜਦੀ, ਕਿਸੇ ਨੇ ਆਏ ਨੂੰ, ਵੀਹ ਕੋ ਜਾਣੀ ਆਉਂਦੀ ਜਾਂਦੀ ਐਂ ਫਿਰਦੀ ਰਵੇ ਸੜਕਾਂ ਤੇ, ਭੱਜੀ ਫਿਰਦੀ ਰਵੇ ਜਿਵੇਂ ਇਹਦੀ ਅੰਗਰੇਜ਼ੀ ਭੱਜਦੀ ਹੈ ਬਾਈ ਦੀ।
ਹਾਂ।
ਤੇ ਫੇਰ ਆਪਾਂ ਵੇਖਦੇ ਹਾਂ ਜੀ, ਮਿਲਦੇ ਹਾਂ ਹਨਾ।
ਹਾਂ। ਬਿਲਕੁਲ ਜੀ।
ਠੀਕ ਹੈ ਜੀ, ਫਿਰ ਭਰਾ ਦੇ ਪਿੰਡ ਲੈ ਕੇ ਚੱਲਾਂਗੇ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।